ਕੱਲ੍ਹ ਦਾ ਇੱਕ ਸ਼ਬਦ ਚਰਚਾ ਦੇ ਵਿੱਚ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਹੋਇਆ। ਇਹ ਸੀਜ਼ ਫਾਇਰ ਅਸਲ ਦੇ ਵਿੱਚ ਹੁੰਦਾ ਕੀ ਆ, ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਇੱਕ ਦੋ ਗੱਲਾਂ ਹੋਰ ਆ ਜੋ ਆਮ ਜਨਤਾ ਦੇ ਧਿਆਨ ਦੇਣ ਯੋਗ ਆ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਾਂ ਕਰਾਂਗੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਨਾਲ ਨਾਲ ਇੱਕ ਵੀਡੀਓ ਹੋਰ ਚੱਲ ਰਹੀ ਹੈ ਜਿਹਦੇ ਵਿੱਚ ਅਮਰੀਕਾ ਨੇ ਜਾਪਾਨ ਦੇ ਉੱਤੇ ਪਰਮਾਣੂ ਬੰਬ ਸਿੱਟਿਆ ਸੀ, ਜਿਹੜਾ ਕਿ ਦੁਨੀਆ ਦਾ ਪਹਿਲਾ ਬੰਬ ਸੀ। ਉਹਦੇ ਨਾਲ ਕਿੰਨੀ ਤਬਾਹੀ ਹੋਈ ਸੀ, ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਦੱਸਾਂਗੇ ਤੇ ਪੂਰੀ ਜਾਣਕਾਰੀ ਦੇਵਾਂਗੇ ਕਿ ਤੁਸੀਂ ਕਿਵੇਂ ਆਪਣਾ ਲੜਾਈ ਦੇ ਦੌਰਾਨ ਬਚਾਅ ਕਰ ਸਕਦੇ ਹੋ ਤੇ ਸਰਕਾਰ ਸਾਡੇ ਵਾਸਤੇ ਕੀ ਨਹੀਂ ਕਰ ਰਹੀ ਇਸ ਲੜਾਈ ਦੇ ਵਿੱਚ, ਆਪਾਂ ਸਾਰੀ ਗੱਲ ਕਰਾਂਗੇ। ਤੇ ਕੀ ਕੀ ਆਪਣੇ ਤੇ ਐਡਵਾਈਜ਼ਰੀਆਂ ਜਿਹੜੀਆਂ ਹੋਰ ਵੀ ਜਾਰੀ ਹੁੰਦੀਆਂ ਸੀ, ਤਕਰੀਬਨ ਅੱਜ ਤੋਂ ਕਈ ਸਾਲ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ, ਉਹ ਨਹੀਂ ਹੋਈਆਂ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੋ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਕਿਉਂਕਿ ਬਹੁਤ ਹੀ ਤੁਹਾਡੇ ਕੰਮ ਦੀ ਇਹ ਵੀਡੀਓ ਹੋਣ ਵਾਲੀ ਹੈ। ਪਹਿਲੀ ਗੱਲ ਕਿ ਸੀਜ਼ ਫਾਇਰ ਅਸਲ 'ਚ ਹੁੰਦਾ ਕੀ ਹੈ। ਸੀਜ਼ ਫਾਇਰ ਅਸਲ ਦੇ ਵਿੱਚ ਦੋ ਫੌਜਾਂ ਦੇ ਵਿੱਚ ਕੁਝ ਸਮੇਂ ਖਾਤਰ ਜਾਂ ਇੱਕ ਲੰਮੇ ਸਮੇਂ ਖਾਤਰ ਗੋਲੀਬਾਰੀ ਨੂੰ ਰੋਕਣ ਲਈ ਇੱਕ ਸਮਝੌਤਾ ਹੁੰਦਾ, ਜਿਹਨੂੰ ਕਿ ਕਈ ਦੇਸ਼ਾਂ ਵੱਲੋਂ ਮਿਲ ਕੇ ਤਿਆਰ ਕੀਤਾ ਜਾਂਦਾ, ਜਾਂ ਕਹਿ ਲਈਏ ਕਿ ਦੋ ਦੇਸ਼ ਜਿਹੜੇ ਲੜ ਰਹੇ ਹੁੰਦੇ ਉਹਨਾਂ ਦੇ ਵਿੱਚ ਪੈ ਕੇ ਕਈ ਦੇਸ਼ ਜਿਵੇਂ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਪੈ ਕੇ ਅਮਰੀਕਾ ਵੱਲੋਂ ਇਹ ਸਮਝੌਤਾ ਹੁਣ ਕਰਵਾਇਆ ਗਿਆ ਹੈਗਾ, ਜਿਸ ਦੇ ਵਿੱਚ ਦੋਨੇ ਫੌਜਾਂ ਨੇ ਸੀਜ਼ ਫਾਇਰ ਨੋਟਿਸ ਜਿਹੜਾ ਸੀ ਉਹ ਸਾਈਨ ਕੀਤਾ ਜਾਂ ਉਹਦੇ 'ਤੇ ਗੱਲ ਕੀਤੀ। ਸੋ ਇਹ ਕੋਈ ਮੁਕੰਮਲ ਨਹੀਂ ਹੁੰਦਾ ਕਿ ਸੀਜ਼ ਫਾਇਰ ਤੋਂ ਬਾਅਦ ਦੋਨੇ ਦੇਸ਼ ਆਪਸ ਵਿੱਚ ਨਹੀਂ ਲੜਨਗੇ। ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਜੰਗ ਹੋਈ, ਉਦੋਂ ਵੀ ਜੰਗ ਨੂੰ ਰੋਕਣ ਖਾਤਰ, ਜੰਗਬੰਦੀ ਖਾਤਰ ਸੀਜ਼ ਫਾਇਰ ਹੋਇਆ ਸੀ। ਉੱਨੀ ਸੌ ਇਕਹੱਤਰ ਦੀ ਦੁਬਾਰਾ ਜਿਹੜੀ ਜੰਗ ਹੋਈ, ਉਹਦੇ ਵਿੱਚ ਵੀ ਸੀਜ਼ ਫਾਇਰ ਹੋਇਆ ਸੀ। ਉੱਨੀ ਸੌ ਨੜਿਨਵੇਂ ਦੀ ਕਾਰਗਿਲ ਦੇ ਵਿੱਚ ਵੀ ਸੀਜ਼ ਫਾਇਰ ਹੋਇਆ ਸੀ ਅਤੇ ਦੁਬਾਰਾ ਉਦੋਂ ਬਾਅਦ ਦੇ ਵਿੱਚ ਅੱਜ ਦਾ ਜਿਹੜਾ ਮਾਹੌਲ ਆ, ਇਹ ਵੀ ਜੰਗ ਦਾ ਤਣਾਅਪੂਰਨ ਬਣਿਆ ਹੋਇਆ, ਇਹਦੇ ਵਿੱਚ ਵੀ ਖਬਰਾਂ ਆ ਰਹੀਆਂ ਕਿ ਸੀਜ਼ ਫਾਇਰ ਜਿਹੜਾ ਹੋਇਆ। ਸੋ ਇਹ ਤਾਂ ਸੀ ਸੀਜ਼ ਫਾਇਰ। ਸੀਜ਼ ਫਾਇਰ ਤੋਂ ਬਾਅਦ ਵੀ ਕਈ ਥਾਵਾਂ ਦੇ ਉੱਪਰ ਭਾਰਤ ਵੱਲੋਂ ਦਾਅਵਾ ਕੀਤਾ ਗਿਆ ਕਿ ਪਾਕਿਸਤਾਨ ਨੇ ਹਮਲੇ ਕੀਤੇ ਆ, ਪਰ ਪਾਕਿਸਤਾਨ ਇਸ ਗੱਲ ਨੂੰ ਨਕਾਰ ਰਿਹਾ ਕਿ ਅਸੀਂ ਇਹ ਹਮਲੇ ਨਹੀਂ ਕੀਤੇ। ਸੋ ਇਹ ਦੋਨੇ ਮੁਲਕਾਂ ਦੀ ਪੋਲੀਟਿਕਸ ਦੀ ਆਪਸ ਮੇਂ ਉਹਨਾਂ ਦੀ ਖਿੱਚੋਤਾਣ ਆ, ਇਹ ਉਹਨਾਂ ਦਾ ਮਸਲਾ। ਸੋ ਆਪਣਾ ਮਸਲਾ ਕੀ ਆ? ਆਪਣੇ ਲੋਕਾਂ ਨੂੰ ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਆ ਕਿ ਤੁਸੀਂ ਵਾਧੂ ਰਾਤ ਨੂੰ ਘਰਾਂ ਤੋਂ ਬਾਹਰ ਨਹੀਂ ਰਹਿਣਾ, ਕਿਤੇ ਘੁੰਮਣਾ ਫਿਰਨਾ ਨਹੀਂ, ਘਰਾਂ ਦੀਆਂ ਬੱਤੀਆਂ ਸਾਢੇ ਸੱਤ ਵਜੇ ਨੂੰ ਤੁਸੀਂ ਬੰਦ ਕਰ ਦੇਣੀਆਂ, ਸੰਪੂਰਨ ਮੁਕੰਮਲ ਤੁਸੀਂ ਬਲੈਕ ਆਊਟ ਰੱਖਣਾ। ਸੋ ਬਲੈਕ ਆਊਟ ਤਾਂ ਰੱਖਿਆ ਜਾਂਦਾ ਤਾਂ ਜੋ ਹਵਾਈ ਹਮਲੇ, ਕਿਉਂਕਿ ਡਰੋਨ ਦੇ ਵਿੱਚ ਵੀ ਕੈਮਰਾ ਅਤੇ ਜਹਾਜ਼ ਦੇ ਵਿੱਚ ਬੰਦਾ ਹੀ ਹੁੰਦਾ, ਜਿਹਨੂੰ ਕਿ ਰਾਤ ਨੂੰ ਲਾਈਟਾਂ ਬੱਤੀਆਂ ਦੀਂਹਦੀਆਂ ਅਤੇ ਉਹ ਉੱਥੇ ਹੀ ਬੰਬ ਸਿੱਟ ਦਿੰਦੇ ਜਿੱਥੇ ਉਹਨਾਂ ਨੂੰ ਚਾਨਣ ਲੱਗਦਾ। ਵੈਸੇ ਜੇਕਰ ਡਿਫੈਂਸ ਸਿਸਟਮ ਨੇ ਉਹਨੂੰ ਤਬਾਹ ਵੀ ਕੀਤਾ ਤਾਂ ਜਿਹੜਾ ਉਹਦਾ ਮਲਬਾ ਸੀ ਉਹ ਆਮ ਲੋਕਾਂ ਦੇ ਘਰਾਂ, ਖੇਤਾਂ 'ਤੇ ਆਂਢ ਗੁਆਂਢ ਡਿੱਗਿਆ, ਜਿਹਦੇ ਨਾਲ ਆਮ ਲੋਕਾਂ ਦਾ ਨੁਕਸਾਨ ਹੋ ਵੀ ਸਕਦਾ ਸੀ, ਪਰ ਹੋਇਆ ਵੀ ਕਈ ਥਾਵਾਂ ਦੇ ਉੱਪਰ। ਕੱਲ੍ਹ ਫਿਰੋਜ਼ਪੁਰ ਤੋਂ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਇੱਕ ਪਰਿਵਾਰ ਦੇ ਘਰੇ ਇੱਕ ਗੱਡੀ ਦੇ ਉੱਪਰ ਡਰੋਨ ਡਿੱਗਿਆ, ਜਿਹਦੇ ਕਰਕੇ ਅੱਗਜਣੀ ਹੋਈ, ਕਈ ਲੋਕ ਜ਼ਖਮੀ ਹੋਏ ਪਰਿਵਾਰ ਦੇ। ਤੁੰਗਵਾਲੀ ਵੀ ਜਿਹੜਾ ਡਰੋਨ ਡਿੱਗਿਆ, ਉਹਨੇ ਵੀ ਕਾਫੀ ਨੁਕਸਾਨ ਉਹਨਾਂ ਦੇ ਘਰ ਦਾ ਕੀਤਾ। ਸੋ ਆਮ ਲੋਕਾਂ ਦੇ ਧਿਆਨ ਦੇਣ ਯੋਗ ਗੱਲਾਂ ਦੋ ਤਿੰਨ ਹੋਰ ਹੈਗੀਆਂ ਕਿ ਜੇ ਕੋਈ ਵੀ ਮਲਬਾ ਇਹੋ ਜਿਹਾ ਤੁਹਾਡੇ ਗੁਆਂਢ ਗੁਆਂਢ, ਗਲੀ ਮੁਹੱਲੇ ਡਿੱਗਦਾ ਤਾਂ ਉਹਨੂੰ ਬਹੁਤਾ ਨੇੜੋਂ ਜਾ ਕੇ ਦੇਖਣ ਦੀ ਕੋਸ਼ਿਸ਼ ਨਾ ਕਰੋ। ਕਈ ਵਾਰ ਕੀ ਹੁੰਦਾ, ਜੋ ਬੰਬ ਡਿੱਗਦਾ ਜਾਂ ਮਜੈਲ ਡਿੱਗਦੀ, ਉਹ ਕਈ ਵਾਰ ਜਿੰਦਾ ਹੁੰਦੀ, ਚੱਲੀ ਨਹੀਂ ਹੁੰਦੀ, ਜਾਂ ਉਹਨੂੰ ਡਿਸਟਰੋਏ ਤਾਂ ਕਰ ਦਿੱਤਾ ਗਿਆ ਹੁੰਦਾ ਹਵਾ ਦੇ ਵਿੱਚ, ਪਰ ਉਹਦਾ ਬਰੂਦ ਵਾਲਾ ਜਿਹੜਾ ਹਿੱਸਾ ਉਹ ਨਹੀਂ ਫਟਿਆ ਹੁੰਦਾ। ਇਸੇ ਵਜ੍ਹਾ ਕਰਕੇ ਉਹਦੇ ਜਦੋਂ ਆਪਾਂ ਕਈ ਵਾਰ ਨੇੜੇ ਜਾ ਵੜਦੇ ਹਾਂ ਅਤੇ ਕਈ ਵਾਰ ਉਹਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਕਿ ਹੀਟ ਦੇ ਕਾਰਨ ਜਾਂ ਕਿਸੇ ਮੂਡ ਸੈਂਸਰ ਦੇ ਕਾਰਨ ਉਹ ਚੱਲ ਸਕਦਾ। ਸੋ ਇਸ ਗੱਲ ਦਾ ਧਿਆਨ ਦੇਣਾ। ਦੂਸਰੀ ਗੱਲ, ਕਈ ਇਹੋ ਜਿਹੀਆਂ ਮਾਈਨਸ ਆਉਂਦੀਆਂ, ਇਹ ਮੇਰੇ ਹੱਥ 'ਚ ਛੋਟਾ ਜਿਹਾ ਰਿਮੋਟ ਆ ਕੈਮਰੇ ਦਾ, ਏਡੇ ਏਡੇ ਬੰਬ ਵੀ ਆਏ ਆ ਦੁਨੀਆ ਦੇ ਵਿੱਚ ਜਿਹੜੇ ਕਿ ਬਟਰਫਲਾਈ ਬੰਬ ਕਹੇ ਜਾਂਦੇ ਆ, ਨਾਲ ਮੈਂ ਤੁਹਾਨੂੰ ਫੋਟੋ ਲਾ ਦਿੰਦਾ। ਇਹੋ ਜਿਹੀ ਕੋਈ ਵੀ ਚੀਜ਼ ਤੁਹਾਨੂੰ ਕਿਤੇ ਗਲੀ ਮੁਹੱਲੇ 'ਚ ਡਿੱਗਦੀ, ਖਾਸ ਕਰ ਬੱਚੇ ਧਿਆਨ ਦੇਣ ਇਸ ਗੱਲ ਤੋਂ, ਕਿਉਂਕਿ ਇਹੋ ਜਿਹੀ ਚੀਜ਼ ਜ਼ਿਆਦਾਤਰ ਬੱਚੇ ਚੱਕਦੇ ਆ ਪ੍ਰਭਾਵਿਤ ਹੋ ਕੇ ਖੇਡਣ ਦੇ ਲਈ, ਜਦੋਂ ਹੀ ਚੱਕਦੇ ਨਾਲ ਦੀ ਨਾਲ ਇਹ ਫਟ ਜਾਂਦਾ। ਕੋਈ ਪੈੱਨ ਵੀ ਹੋ ਸਕਦਾ ਜਿਹੜਾ ਗਲੀ ਮੁਹੱਲੇ 'ਚ ਡਿੱਗਿਆ ਪਿਆ ਹੋਵੇ ਬੜਾ ਸੋਹਣਾ, ਉਹਦਾ ਜਦੋਂ ਹੀ ਤੁਸੀਂ ਕੈਪ ਖੋਲ੍ਹੋਗੇ ਉਹਦੇ ਨਾਲ ਧਮਾਕਾ ਹੋ ਸਕਦਾ। ਇਹਨਾਂ ਗੱਲਾਂ ਦਾ ਵੀ ਬਹੁਤ ਧਿਆਨ ਦੇਣਾ ਹੁੰਦਾ ਜੰਗ ਦੇ ਵਿੱਚ। ਬਾਕੀ ਹੁਣ ਆ ਗਏ ਆਪਾਂ ਮੇਨ ਗੱਲ ਦੇ ਉੱਪਰ ਕਿ ਅਸੀਂ ਬਾਰਡਰ ਸਟੇਟ ਹਾਂ। ਸੰਨ ਉੱਨੀ ਸੌ ਇਕਹੱਤਰ ਦੇ ਵਿੱਚ ਬਹੁਤ ਭਾਰੀ ਜੰਗ ਪਾਕਿਸਤਾਨ ਨਾਲ ਲੜੀ ਹੈ, ਉਹਦੇ ਵਿੱਚ ਬਹੁਤ ਸਾਰਾ ਜਿਹੜਾ ਨੁਕਸਾਨ ਪਾਕਿਸਤਾਨ ਸਾਈਡ ਵੀ ਹੋਇਆ ਅਤੇ ਇੱਧਰ ਵੀ ਆਪਣੇ ਹੋਇਆ ਬਹੁਤ ਸਾਰਾ ਨੁਕਸਾਨ। ਸੋ ਅੱਜ ਤੋਂ ਕਈ ਸਾਲ ਪਹਿਲਾਂ ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਕਰ ਦੇਣੀ ਚਾਹੀਦੀ ਸੀ, ਆਮ ਲੋਕ ਆਪਣੇ ਘਰਾਂ ਦੇ ਵਿੱਚ ਬੰਕਰ ਬਣਾਉਣ। ਕਿਉਂ ਬੰਕਰ ਕਿਉਂ ਜ਼ਰੂਰੀ ਹੈ? ਮੰਨ ਲਓ ਕਿ ਜੋ ਵੀਡੀਓ ਨਾਲ ਚੱਲ ਰਹੀ ਹੈ, ਇਹਦੇ ਵਿੱਚ ਕੀ ਆ ਕਿ ਇੱਕ ਪਰਮਾਣੂ ਬੰਬ ਜੋ ਅਮਰੀਕਾ ਵੱਲੋਂ ਸੁੱਟਿਆ ਗਿਆ ਜਾਪਾਨ ਦੇ ਉੱਪਰ, ਉਹਦੇ ਨਾਲ ਉੱਥੇ ਬਹੁਤ ਸਾਰੇ ਲੋਕ ਮਾਰੇ ਗਏ। ਪਰਮਾਣੂ ਬੰਬ ਕੰਮ ਕਿਵੇਂ ਕਰਦਾ? ਧਰਤੀ ਤੋਂ ਤਕਰੀਬਨ ਇਹ ਉਚਾਈ ਅੱਧਾ ਕਿਲੋਮੀਟਰ ਅਤੇ ਜਾਂ ਆਪਾਂ ਟੈਕਨੀਕਲੀ ਗੱਲ ਕਰੀਏ ਕਿ ਸਾਢੇ ਪੰਜ ਸੌ ਪੰਜ ਸੌ ਮੀਟਰ ਦੇ ਉੱਪਰ ਇਹ ਚੱਲ ਜਾਂਦਾ, ਫਟ ਜਾਂਦਾ। ਇਹਦੇ ਨਾਲ ਹੁੰਦਾ ਕੀ ਆ, ਬਹੁਤ ਸਾਰੀ ਗਰਮੀ, ਤਕਰੀਬਨ ਚਾਰ ਹਜ਼ਾਰ ਡਿਗਰੀ ਟੈਂਪਰੇਚਰ ਤੋਂ ਉੱਪਰ ਦਾ ਤਾਪਮਾਨ ਪਹੁੰਚ ਜਾਂਦਾ, ਜਿਹੜੀਆਂ ਦੇ ਨੇੜੇ ਦੀਆਂ ਇਮਾਰਤਾਂ ਹੁੰਦੀਆਂ ਉਹ ਸਾਰੀਆਂ ਪਿਘਲ ਜਾਂਦੀਆਂ, ਬੰਦਿਆਂ ਨੇ ਤਾਂ ਬਚਣਾ ਹੀ ਕੀ ਸੀ। ਸੋ ਜੇਕਰ ਕੋਈ ਵੀ ਅਜਿਹੀ ਹਾਲਾਤ ਦੇ ਵਿੱਚ ਦੋਨੇ ਮੁਲਕਾਂ ਦੇ ਵਿੱਚ ਭਵਿੱਖ ਦੇ ਵਿੱਚ ਰੱਬ ਨਾ ਕਰੇ ਕਿ ਪਰਮਾਣੂ ਯੁੱਧ ਹੋਵੇ, ਅਤੇ ਵੈਸੇ ਤਾਂ ਪਾਬੰਦੀਆਂ ਇਹਨਾਂ ਦੇਸ਼ਾਂ ਦੇ ਉੱਪਰ ਹੁੰਦੀਆਂ ਕਿ ਤੁਸੀਂ ਪਰਮਾਣੂ ਵਰਤ ਨਹੀਂ ਸਕਦੇ, ਪਰ ਕਈ ਵਾਰ ਜਿਵੇਂ ਹੁਣ ਪਹਿਲਗਾਮ ਹਮਲਾ ਹੋਇਆ, ਉਹਦੇ ਵਿੱਚ ਜਵਾਬ ਦੇ ਵਿੱਚ ਭਾਰਤ ਵੱਲੋਂ ਪਾਕਿਸਤਾਨ 'ਤੇ ਕਾਰਵਾਈ ਕੀਤੀ ਗਈ, ਉੱਧਰੋਂ ਇੱਧਰ ਕਾਰਵਾਈ ਹੋ ਗਈ। ਸੋ ਕਈ ਵਾਰ ਕੀ ਹੁੰਦਾ ਗਾ, ਸਥਿਤੀ ਇਸ ਤੱਕ ਨਾਜ਼ੁਕ ਪਹੁੰਚ ਜਾਂਦੀ ਕਿ ਪਰਮਾਣੂ ਹਮਲੇ ਦੀ ਬੰਦੇ ਨੂੰ ਵਰਤੋਂ ਕਰਨੀ ਪੈ ਜਾਂਦੀ ਕਿਸੇ ਵੀ ਮੁਲਕ ਨੂੰ। ਅਜਿਹੇ ਹਾਲਾਤ ਦੇ ਵਿੱਚ ਤੁਹਾਨੂੰ ਸਿਰਫ ਬੰਕਰ ਬਚਾ ਸਕਦਾ ਗਾ। ਜੇਕਰ ਤੁਸੀਂ ਉਹਨੂੰ ਰਸਤੇ ਦੇ ਵਿੱਚ ਵੀ ਤਬਾਹ ਕਰਦੇ ਹੋ, ਮੰਨ ਲਓ ਕਿ ਹਵਾ ਦੇ ਵਿੱਚ ਵੀ ਸਾਡਾ ਏਅਰ ਡਿਫੈਂਸ ਸਿਸਟਮ ਉਹਨੂੰ ਖਤਮ ਕਰ ਦੇ, ਪਰ ਉਹ ਉਹਦਾ ਕੰਮ ਇਹ ਹੈ ਕਿ ਉਹਨੇ ਓਨੀ ਉਚਾਈ 'ਤੇ ਫਟਣਾ ਹੀ ਆ, ਚਾਹੇ ਉਹਨੂੰ ਤੁਸੀਂ ਤਬਾਹ ਕਰ ਦਿਓ, ਚਾਹੇ ਉਹ ਖੁਦ ਤਬਾਹ ਹੋ ਜੇ। ਜਿੱਥੇ ਵੀ ਉਹ ਤਬਾਹ ਹੋਊਗਾ ਉੱਥੇ ਉਹ ਬਹੁਤ ਸਾਰਾ ਨੁਕਸਾਨ ਕਰੂਗਾ। ਕਈ ਕਿਲੋਮੀਟਰ ਦੇ ਵਿੱਚ ਕੋਈ ਵੀ ਉਹਨੇ ਜੀਅ ਨਹੀਂ ਛੱਡਣਾ, ਕੋਈ ਵੀ ਉਹਨੇ ਬਿਲਡਿੰਗ ਨਹੀਂ ਛੱਡਣੀ, ਕੋਈ ਲਿਹਾਜ਼ ਨਹੀਂ ਕਰਦਾ ਬਰੂਦ।
ਸੋ ਸਾਡੀ ਸਰਕਾਰ ਨੂੰ ਚਾਹੀਦਾ ਜਿੰਨੀਆਂ ਵੀ ਬਾਰਡਰ ਸਟੇਟਾਂ, ਖਾਸ ਕਰਕੇ ਪੰਜਾਬ, ਇੱਥੇ ਬੰਕਰ ਸਿਸਟਮ ਹੋਣਾ ਚਾਹੀਦਾ। ਘਰਾਂ ਦੇ ਨਕਸ਼ੇ ਤਾਂ ਪਾਸ ਹੋਣ ਜੇ ਬੇਸਮੈਂਟਾਂ ਤੇ ਬੰਕਰ ਉਹਨਾਂ ਘਰਾਂ ਦੇ ਵਿੱਚ ਡਿਜ਼ਾਈਨ ਦੇ ਵਿੱਚ ਹੋਣ। ਸੋ ਇਹ ਸਰਕਾਰ ਨੂੰ ਧਿਆਨ ਦੇਣ ਦੀ ਜ਼ਰੂਰਤ ਆ। ਬਾਕੀ ਜਿੱਥੇ ਡਿਫੈਂਸ ਸਿਸਟਮ ਹੁੰਦਾ, ਉੱਥੇ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੁੰਦੀਆਂ ਸਰਕਾਰ ਨੂੰ ਆਪਣੇ ਸਿਵਲੀਅਨ ਲੋਕਾਂ ਖਾਤਰ ਵੀ ਇਹਨਾਂ ਚੀਜ਼ਾਂ ਦੇ ਨਾਲ ਤੁਹਾਡਾ ਬਚਾਅ ਹੋ ਸਕਦਾ। ਸੋ ਇਹ ਕੁਛ ਗੱਲਾਂ ਸੀ ਧਿਆਨ ਦੇਣ ਯੋਗ। ਜੇਕਰ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ ਅੱਗੇ ਬਾਈ। ਧੰਨਵਾਦ ਜੀ।